ਪੰਜਾਬ ਦੇ ਵਿੱਚ ਸਭ ਤੋਂ ਵੱਧ ਪ੍ਰਭਾਵਿਤ ਪਿੰਡਾਂ ਦੇ ਵਿੱਚ ਰਾਹਤ ਕਾਰਜਾਂ ਵਿੱਚ ਆਪਣਾ ਯੋਗਦਾਨ ਪਾਉਣ ਦੇ ਲਈ ਸਰਹੱਦੀ ਤੇ ਇਤਿਹਾਸਕ ਕਸਬਾ ਡੇਰਾ ਬਾਬਾ ਨਾਨਕ ਲਾਨੌਰ ਦੇ ਨਾਲ ਲੱਗਦੇ ਪਿੰਡਾਂ 'ਚ ਰਾਹਤ ਸਮੱਗਰੀ ਲੈ ਕੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੁਖੀ ਡਾਕਟਰ ਐਸ.ਪੀ ਸਿੰਘ ਓਬਰੋਏ ਦੇ ਵੱਲੋਂ ਜੋ ਉਪਰਾਲਾ ਕੀਤਾ ਗਿਆ ਤਾਂ ਇਸ ਨੂੰ ਲੈ ਕੇ ਉਹਨਾਂ ਦੀ ਟੀਮ ਇਸ ਦਿਨ ਨਾਲ ਹੀ ਡੇਰਾ ਬਾਬਾ ਨਾਨਕ ਤੋਂ ਕਾਰਜਕਾਰੀ ਪ੍ਰਧਾਨ ਆਮ ਆਦਮੀ ਪਾਰਟੀ ਅਮਨਸ਼ੀਰ ਸਿੰਘ ਸ਼ੈਰੀ ਕਲਸੀ ਪਹੁੰਚੇ ਨੇ ਦਾਸੀ ਕਿ ਇੱਥੇ ਜ਼ਰੂਰਤਮੰਦ ਹੜ੍ਹ ਪੀੜਤਾਂ ਨੂੰ ਸਰਬੱਤ ਦਾ ਭਲਾ ਸੰਸਥਾ ਦੇ ਵਲੰਟੀਅਰਸ ਦੇ ਵੱਲੋਂ ਸਮਗਰੀ ਦਿੱਤੀ ਤੇ ਜਿਸ ਘਰ ਦੇ ਵਿੱਚ ਪਸ਼ੂਆਂ ਦੇ ਚਾਰੇ ਦੀ ਜ਼ਰੂਰਤ ਹੈ ਉਹ ਵੀ ਪਹੁੰਚਾਏਗਾ ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਹਰ ਵਿਅਕਤੀ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ ਅੜਪੀੜਤ ਪਰਿਵਾਰਾਂ ਦੀ ਹਰ ਸੰਭਵ ਮਦਦ ਹੋਵੇਗੀ ਜਦ ਹਾਲਾਤ ਠੀਕ ਹੋ ਜਾਣਗੇ ਤਾਂ ਅਧਵੀ ਸੇਵਾ ਜਾਰੀ ਰੱਖੀ ਜਾਵੇਗੀ ਕਿਉਂਕਿ ਲੰਮਾ ਸਮਾਸ ਸਮੱਸਿਆਵਾਂ ਨਾਲ ਹੁਣ ਪੰਜਾਬ ਨੂੰ ਯੋਜਨਾ ਪੈਣਾ ਇਸੇ ਦਰਮਿਆਨ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਪੰਜਾਬੀਆਂ ਦੇ ਲਈ ਵਿਪਤਾ ਆਈ ਹੈ ਇਸ ਮੁਸ਼ਕਲ ਸਮੇਂ ਦੇ ਵਿੱਚ ਡਾਕਟਰ ਐਸ.ਪੀ ਸਿੰਘ ਓਬਰੋਏ ਨਾਲ ਖੜੇ ਨੇ ਇਸ ਮੌਕੇ ਹਲਕਾ ਬਟਾਲਾ ਦੇ ਵਿਧਾਇਕ ਤੇ ਕਾਰਜਕਾਰੀ ਪ੍ਰਧਾਨ ਆਮ ਆਦਮੀ ਪਾਰਟੀ ਦਾ ਇਹ ਕਹਿਣਾ ਹੈ ਕਿ ਐਸ.ਪੀ ਸਿੰਘ ਓਬਰੋਏ ਹਮੇਸ਼ਾ ਹੀ ਪੰਜਾਬ ਤੇ ਪੰਜਾਬੀਆਂ ਦੀ ਵਿਪਤਾ ਦੇ ਵਿੱਚ ਜ਼ਰੂਰ ਮਦਦ ਕਰਦੇ ਨੇ ਉਹ ਰਾਏ ਸਾਹਿਬ ਦਾ ਖਾਤ ਕਿ ਕਿ ਅੱਜ ਬਿਲਕੁਲ ਜੀ ਉਹ ਰਾਏ ਸਾਹਿਬ ਜਦੋਂ ਵੀ ਜਿੱਥੇ ਵੀ ਇਹ ਨਹੀਂ ਕੱਲੇ ਪੰਜਾਬ ਨਹੀਂ ਆਈਆਂ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਆਲ ਭਾਗ ਦੇ ਵਿੱਚ ਜਿੱਥੇ ਵੀ ਕਿਤੇ ਪੰਜਾਬੀਆਂ ਨੇ ਮਾਂ ਫੜਨ ਦੀ ਲੋਕ ਪੈਂਦੀ ਹੈ ਤੇ ਹਮੇਸ਼ਾ ਅੱਗੇ ਆਏ ਨੇ ਔਰ ਆਉਂਦੇ ਰਹਿੰਦੇ ਨੇ ਉਸਨੂੰ ਖੁਸ਼ੀ ਹੈ ਔਰ ਇੱਕ ਜਿੱਤਰਾ ਅਸੀਂ ਤੇ ਰਾਤ ਦਿਨ ਕੰਮ ਕਰ ਹੀ ਰਹੇ ਹਾਂ ਪਰ ਜਿਹੜਾ ਹੌਸਲਾ ਹੁੰਦਾ ਹੈ ਹੌਸਲਾ ਬੜੀ ਵੱਡੀ ਚੀਜ਼ ਹੁੰਦੀ ਆ ਔਰ ਮੈਨੂੰ ਜਦੋਂ ਕਿਉਂਕਿ ਜਦੋਂ ਦੇ ਆਹੜਾ ਆਏ ਨਹੀਂ ਉਦੋਂ ਦੇ ਅਬਰਾਇ ਸਾਬ ਮੱਤ ਕੇਚ ਰਹੇ ਨੇ ਅੱਜ ਜੇ ਤੁਹਾਨੂੰ ਮੈਨੂੰ ਪਤਾ ਲੱਗਾ ਤੁਹਾਨੂੰ ਆ ਰਹੇ ਨੇ ਤੇ ਮੈਂ ਆਪ ਸਾਰੇ ਕੰਮ ਸੱਟ ਕੇ ਮੀਟਅਪ ਕਰਨਾ ਮੈਂ ਕਸਮ ਕਰਕੇ ਹਮਤ ਬਲਕੇ ਮੈਨੂੰ ਬਹੁਤ ਵਧੀਆ ਲੱਗਾ ਕਿਉਂਕਿ ਹਰ ਕਿਸਮ ਤੇ ਹਰ ਪੱਖੋਂ ਜਿੱਥੇ-ਜਿੱਥੇ ਵੀ ਲੋੜ ਪਈ ਇਹ ਹਾਲ ਪੰਜਾਬ ਦੇ ਆਪ ਹੈ ਮੋਢੇ ਦਾ ਮੋਢਾ ਲਾ ਕੇ ਭਾਈ ਭਾਈਆਂ ਦੀਆਂ ਬਾਹਾਂ ਫੜੇ ਨੇ ਸਾਡੇ ਸਿੱਖ ਨੇ ਹਮੇਸ਼ਾ ਇਹਨਾਂ ਨੇ ਕੀਤਾ ਤਾਂ ਕੋਲ ਤੁਹਾਡੇ ਨੂੰ ਵੀ ਇੱਕ ਜਿਹੜੀ ਵੱਡੇ ਅਧਰਤ ਜਿਹੜੀ ਹੈ ਟਰਾਲੀਆਂ ਤੇ ਨੀਂਆਂ ਨੇ ਸੋ ਕਿਹੜੀ ਜਗ੍ਹਾ ਦੇ ਤੇ ਕਿਸੇ ਪਰਿਵਾਰ ਹੈ ਜਿੱਥੇ ਲੋੜਵੰਦੇ ਬਸ ਉਹਨਾਂ ਨੂੰ ਹੀ ਆ ਸਰ ਪਰ ਹਾਲ ਮਿਲ ਕੇ ਕਰਦੇ ਸਾਬ ਠੀਕ ਥੈਂਕ ਯੂ ਠੀਕ ਹੈ ਸਰ ਚੱਲਦੇ ਆ ਅੱਜ ਪਰਸ ਮੈਂ ਜੀ ਤੁਹਾਡੇ ਇਹ ਜੀ ਜਦੋਂ ਤੱਕ ਤੁਹਾਨੂੰ ਦੱਸਿਆ ਵੀ ਦੁੱਖ ਦੀ ਘੜੀ ਦੇ ਵਿੱਚ ਜਦੋਂ ਪਤਾ ਲੱਗਾ ਵੀ ਅੱਜ ਸਾਰਾ ਪਰਿਵਾਰ ਆਪਣਾ ਕੱਢ ਗਿਆ ਅੱਜ ਦੀ ਔਰ ਜਿੱਥੇ ਵੀ ਲੋੜ ਹੋਊਗੀ ਜਦੋਂ ਵੀ ਲੋੜ ਹੋਊਗੀ ਨਾਲ ਖੁੱਲਤੇ। ਸਾਡੇ ਇਲਾਕੇ ਵਿੱਚ ਤੇ ਕੀ ਕੀ ਸਮਾਨ ਉਹਨਾਂ ਨੂੰ ਅੱਜ ਮੁਹੱਈਆ ਕਰਨੀ ਜਾ ਰਹੀ ਹੈ। ਦੇਖੋ ਜਿਦਾ ਆਪਾਂ ਸਾਰੇ ਜਾਣਦੇ ਆ ਕਿ ਪਿਛਲੇ ਕੁਝ ਹਫ਼ਤਿਆਂ ਤੋਂ ਇਸ ਮਾਰ ਦਾ ਅਸੀਂ ਆਏ ਹੋયા ਕੱਲਾ ਗੁਰਦਾਸਪੁਰ ਡਿਸਟ੍ਰਿਕਟ ਹੀ ਨਹੀਂ 9 10 ਡਿਸਟ੍ਰਿਕਟ ਜਿਹੜੇ ਇਸ ਪਾਣੀ ਦੀ ਮਾਰ ਜਾਇਏ ਹੋਏ ਨੇ ਜਿਹੜੇ ਕਿ ਪਿੰਡਾਂ ਦੇ ਪਿੰਡ ਟੋਟਲ ਦੇਖਿਆ ਜਾਂਦਾ ਘੱਟੋ ਘੱਟ 12 1300 ਪਿੰਡ ਜਿਹੜਾ ਉਹ ਇਸ ਲਈ ਪਾਣੀ ਦੇ ਲਪੇਟ ਜਾਇਆ ਹੋਇਆ ਹੈ। ਪਸ਼ੂ ਵੀਨੇ ਜਿਆਦਾ ਨੇ ਕਿ ਪਸ਼ੂ ਵੀ ਆਗੇ ਬਾਅਦ ਪਸ਼ੂ ਦਾ ਖਾਣਾ ਨਹੀਂ ਕੋਈ ਚਾਰਾ ਨਹੀਂ ਹੈ ਸਰਪਸੇ ਪਾਣੀ ਭੜੀ ਨਜ਼ਰ ਆ ਰਿਹਾ ਸੋ ਕਾਫੀ ਚੀਜ਼ਾਂ ਦੀ ਲੋੜ ਸੀਗੀ ਤੇ ਅਸੀਂ ਇੱਥੋਂ ਵੀ ਸ਼ੁਰੂ ਕੀਤਾ ਹੈ ਤਿੰਗਰੀਪਨ ਸਾਡਾ ਟ੍ਰਸਟ ਵਾਲਾ ਤਾਂ ਹਰ ਡਿਸਟ੍ਰਿਕਟ ਵਿੱਚ ਸਮਾਨ ਜਾ ਰਿਹਾ ਜਿੱਦਾਂ ਲੋੜ ਸਮਝੀ ਸੀ ਉਸੇ ਦੇ ਰਾਸ਼ਨ ਭੇਜਿਆ ਪਰ ਨਾਲ ਰਾਸ਼ਨ ਤੋਂ ਸਾਰੇ ਪਿੰਡਾਂ ਵਾਲਿਆਂ ਨੇ ਨਾ ਗੱਲ ਟਿਕਨੀ ਸਰੋਂ ਰਾਸ਼ਨ ਬਹੁਤ ਹੈ ਕਿਉਂਕਿ ਰਾਸ਼ਨ ਦੇਲੇ ਸਾਤੇ ਸੰਤ ਮਹਾਪੁਰਸ਼ ਆ ਗਏ ਨੇ ਉਹਨਾਂ ਦੇ ਡੇਰਿਆਂ ਤੋਂ ਹੋ ਗਿਆ ਜਾਂ ਸਾਡੇ ਗੁਰਦੁਆਰਾ ਸਾਹਿਬ ਤੋਂ ਹੋ ਗਿਆ ਜਾਂ ਸੰਕਾਂ ਦੇੜੀਆਂ ਨੇ ਸ਼ਰੋਣੀ ਕਮੇਟੀ ਵੀ ਕਰ ਰਹੀ ਹੈ ਸਰਕਾਰ ਵੀ ਕਰ ਰਹੀ ਹੈ ਸੋ ਰਾਸ਼ਨ ਇੰਨਾ ਜਿਆਦਾ ਕਿ ਲੋੜ ਤੋਂ ਵੱਧ ਹੈ ਅੱਜ ਲੋਡ ਸਰੇ ਚਾਰੇ ਦੀ ਹੈ ਕਿ ਪਸ਼ੂਆਂ ਦਾ ਚਾਰਾ ਜਿਹੜਾ ਪਸ਼ੂ ਭੁੱਖੇ ਬੈਠੇ ਹੋਏ ਆ ਤਾਂ ਸਾਡਾ ਟੈਸਟ ਵਾਲਾ ਜਿਹੜਾ ਅਸੀਂ ਮੈਕਸਿਮ ਜਿਹੜਾ ਜੋੜ ਦਿੱਤਾ ਹੋਇਆ ਉਹ ਚਾਰੇ ਦਿੱਤਾ ਹੋਇਆ ਜਾਂ ਤਰਪਾਨਾਂ ਤੇ ਹੋ ਗਿਆ ਜਾਂ ਮੱਛਰਦਾਨੀਆਂ ਹੋ ਗਿਆ ਇਹ ਚੇਸ ਤੋਂ ਸਾਡਾ ਸਾਡਾ ਜਾਰੀ ਹੈ ਕਿ ਇੱਥੇ ਟਰੱਕ ਉੱਤ ਆ ਰਹੇ ਨੇ ਵੀ ਵੀ ਟਨ ਦੇ ਟਰੱਕ ਨੇ ਦੋ ਟਰੱਕ ਆ ਚੁੱਕੇ ਚਾਰੀ ਟਨ ਆ ਚੁੱਕਾ ਹੈ 40 ਟਨ ਹੋਣ ਰਸਤੇ ਵਿੱਚ ਜਿਹੜਾ ਉਹ ਕੰਮ ਤੋਂ ਪਹੁੰਚੇਗਾ ਉਸ ਤੋਂ ਬਾਅਦ ਮੈਂ ਦੱਸਾਂ ਜੀ 200 250 ਟਨ ਤੁਹਾਨੂੰ ਚਾਰਾ ਚਾਹੀਦਾ ਮੈਂ ਕੋ ਸਾਰਾ ਦੇਾਂਗੇ ਆਪਾਂ ਇਹ ਦੋ-ਛੜਨ ਦੀ ਗੱਲ ਤਾਂ ਹੈ ਨਹੀਂ ਅੱਜ ਅਸੀਂ ਪਸ਼ੂ ਨੂੰ ਚਾਰਾ ਦੇ ਦਿੱਤਾ ਤੇ ਫਿਰ ਪਰਸੋਂ ਇੱਕ ਹਫ਼ਤਾ ਚੱਲ ਜਾਏਗਾ ਉਹ ਦੁਬਾਰਾ ਕੀ ਕਰੇਗਾ ਸੋ ਬਸ ਇਹ ਪੂਰੀ ਦੇਖ ਰੇਟ ਕਰ ਰਹੇ ਆ ਵੀ ਨਾ ਹੁਕਮ ਕਰਤਾ ਅਸੀਂ ਦੋ ਮਹੀਨੇ ਕਰਤਾ ਅਸੀਂ ਜਦ ਤੱਕ ਸਿੱਤੀ ਜੜੀ ਆ ਇਹ ਨਾਰਮਲ ਨਹੀਂ ਹੋ ਜਾਂਦੀ ਟਰੱਸ ਤੁਹਾਡੇ ਨਾਲ ਖੜਿਆ ਹੋਇਆ ਹਰ ਕਿਸਮ ਦੀ ਕਰਾਂਗੇ ਇਹ ਪਹਿਲਾ ਦੌਰ ਹੋ ਗਿਆ ਇਹਦੇ ਵੀ ਤਾਂ ਆਪਾਂ ਇਹ ਕਰੀ ਰਹੇ ਆ ਸਾਰਾ ਲੇਕਿਨ ਅਸੀਂ ਹੁਣ ਟਰੱਸ ਵੱਲ ਜਿਹੜੀ ਤਿਆਰੀ ਸਾਡੀ ਉਹ ਦੂਸਰੇ ਦੌਰ ਦੀ ਹੋ ਗਈ ਹੈ ਕਿ ਇਸ ਤੋਂ ਅੱਗੇ ਕੀ ਹੋਣਾ ਇਸ ਤੋਂ ਅੱਗੇ ਪਸ਼ੂਆਂ ਨੇ ਬਿਮਾਰ ਪੈਣਾ ਬੰਦਿਆਂ ਨੇ ਬਿਮਾਰ ਪੈਣਾ ਬਾਰੀਆਂ ਦੇ ਨੇ ਪਾਣੀ ਪਿੱਲੇ ਆਣਾ ਹੈਗਾ ਔਰ ਘਰਾਂ ਦਾ ਬਹੁਤ ਨ ਜਿਹੜਾ ਆਲਰੇਡੀ ਸਾਡੀ ਤਿਆਰੀ ਕੀਤੀ ਹੋਈ ਹੈ ਅਸੀਂ ਬਜਟ ਜਿਹੜੇ ਟਾਸ ਵਾਲਾ ਬੈਸਟਾ ਫਿਕਸ ਕਰਦੇ ਆਂ ਇੱਕ ਸੀ ਆਪਣੇ ਜਿਹੜੇ ਬਜਟ ਸਾਰੇ ਫਿਕਸ ਕਰ ਦਿੱਤੇ ਹੋਏ ਨੇ ਇਸ ਦੌਰ ਲਈ ਜਿਹੜਾ ਹੁਣੋਂ ਨਿਕਲਿਆ ਇਹਦੇ ਸਾਡਾ 1.5 ਕਰੋੜ ਦਾ ਬਜਟ ਸੀਗਾ ਜਿਹੜਾ ਹੁਣ ਅੱਗੇ ਪਾਣੀ ਉਤਰਨ ਤੋਂ ਬਾਅਦ ਹੋਣਾ ਉਹ ਸਾਡਾ 2.5 ਕਰੋੜ ਦਾ ਬਜਟ ਜਿਹੜਾ ਹੁਣ ਅਸੀਂ ਕੀਤਾ ਵਧ ਵੀ ਸਕਦਾ ਹੈ ਸਭ ਜਿਨ੍ਹਾਂ ਨੇ ਮਤਵਾਣ ਵੀ ਟੈਗੇ ਨੇ ਜੀ ਗਰੀਬ ਪਰਿਵਾਰਾਂ ਵਾਂਗ ਜਿਹੜੇ ਉਹਨਾਂ ਬਾਰੇ ਨੇ ਦੱਸ ਗਿਆ ਟਿਆ ਨਾ ਜੀ ਇਸ ਲਈ ਸਰਦਾਰ ਅਗਲਾ ਦੌਰ ਉਹ ਇਹੀ ਚੀਜ਼ ਆਣਾ ਚਾਹੀਦਾ ਬਾਰੀਆਂ ਦਾ ਨਾ ਜਾਂ ਫਿਰ ਕਰਾਂ ਦਾ ਨਾ ਕਿ ਜਿਹੜੀ ਛੱਤ ਦੇ ਜੁਨੀਏ ਜੁਟੇਣਾ ਪੈਣੀ ਹੈ ਬਰਸ਼ ਕੁੱਟ ਕੇ ਕਿੰਨੀ ਨੁਕਸਾਨ ਤੇ ਹੋਣੇ ਹੁਣ ਜੇ ਬਣ ਮਹੀਨਾ ਡੇਢ ਮਹੀਨਾ ਪਾਣੀ ਖੜਾ ਰੋਗ ਹੋਇਆ ਤੇ ਨੁਕਸਾਨ ਤੇ ਹੋਣਾ ਹੀ ਵੜਾ ਸੋ ਅਸੀਂ ਪੂਰਾ ਧਿਆਨ ਰੱਖਾਂਗੇ ਸਾਡੀ ਟੀਮਾਂ ਜਾ ਕੇ ਜੁਨੀਆ ਸਰਵੇ ਕਰਨਗੇ ਮੈਂ ਸੱਚੇ ਮੈਂ ਸ਼ਾਸਨ ਦਾ ਵੀ ਸਾਰਾ ਆਪ ਧੰਨਵਾਦ ਕਰਦਾ ਹਾਂ ਐਮ ਐਨ ਐ ਸਾਹਿਬ ਆਏ ਨੇ ਕਲਸੀ ਸਾਹਿਬ ਇਹ ਤਾਂ ਪਹਿਲਾਂ ਹੀ ਬੜਾ ਕੰਮ ਕਰਦੇ ਨੇ ਰਸਤੇ ਲਾਂਚ ਨੇਸ਼ਾ ਮੋਟਨਾਲ ਮੋੜੇ ਜੋ ਚੱਲਦੇ ਨੇ ਤੇ ਕੋਈ ਵੀ ਜੋਜੋ ਸਮਾਨ ਆ ਰਿਹਾ